ਮਦਦ ਤੇ ਕਰਮ। ਜੇ ਤੁਸੀਂ ਕਿਸੇ ਦੀ ਮਦਦ ਕਰਦੇ ਹੋ ਤਾਂ ਉਸ ਦੀਆਂ ਨਜ਼ਰਾਂ 'ਚ ਤੁਹਾਡੀ ਇੱਕ ਇੱਜ਼ਤ ਬਣ ਜਾਂਦੀ ਹੈ। ਜੇ ਤੁਸੀਂ ਕਿਸੇ ਦੀ ਮਦਦ ਕਰਦੇ ਹੋ ਤਾਂ ਤੁਹਾਡੇ ਉਹ ਚੰਗੇ ਕਰਮ ਹੁੰਦੇ ਨੇ ਜੋ ਤੁਹਾਡੇ ਵੱਲੋਂ ਕੀਤੇ ਜਾਂਦੇ ਨੇ। ਜੇ ਤੁਸੀਂ ਕਿਸੇ ਦੀ ਮਦਦ ਕਰਦੇ ਹੋ ਤਾਂ ਦੁਨੀਆ 'ਚ ਤੁਹਾਡੀ ਇੱਕ ਅਲੱਗ ਹੀ ਪਹਿਚਾਣ ਬਣ ਜਾਂਦੀ ਹੈ। ਜੇ ਤੁਸੀਂ ਕਿਸੇ ਦੀ ਮਦਦ ਕਰਦੇ ਹੋ ਤਾਂ ਉਸ ਦੀਆਂ ਦੁਆਵਾਂ ਤੁਹਾਨੂੰ ਲੱਗਦੀਆਂ ਨੇ। ਮਦਦ ਤੇ ਚੰਗੇ ਕਰਮ ਕਰਕੇ ਤਾਂ ਦੇਖੋ, ਵਧੀਆ ਲੱਗਦਾ ਹੈ, ਚੰਗਾ ਲੱਗਦਾ ਹੈ। ਕਿਸੇ ਦੀਆਂ ਚੰਗੀਆਂ ਦੁਆਵਾਂ ਤੁਹਾਨੂੰ ਲੱਗਦੀਆਂ ਨੇ, ਕਿਸੇ ਦੀਆਂ ਵਧੀਆ ਦੁਆਵਾਂ ਤੁਹਾਨੂੰ ਲੱਗਦੀਆਂ ਨੇ। ਇਹੀ ਨੇ ਮਦਦ ਤੇ ਕਰਮ।